ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਪੰਜ ਐਡਾਂ। ਪਹਿਲਾ ਜੀ ਟਰੈਟ ace ਤਿੰਨ ਸੌ ਪੰਜਾਹ, ਮਾਡਲ ਹੈ ਜੀ ਦੋ ਹਜ਼ਾਰ ਦਸ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ। ਟਾਇਰ ਪੰਜਾਹ ਪੈਸੇ ਪਏ ਅਗਲੇ, ਪਚਾਨਵੇਂ ਪੈਸੇ ਪਿਛਲੇ, ਗੁੱਡੀਅਰ ਦੇ ਟਾਇਰ ਹੈ ਜੀ। ਏਰੀਆ ਕਿਸਾਨ ਵੀਰ ਦਾ ਨਰਵਾਣਾ, ਹਰਿਆਣਾ। ਟਰੈਟ ace ਤਿੰਨ ਸੌ ਪੰਜਾਹ, ਮਾਡਲ ਦੋ ਹਜ਼ਾਰ ਦਸ ਹੈ ਜੀ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ। ਟਾਇਰ ਪੰਜਾਹ ਪੈਸੇ ਪਏ ਆ ਅਗਲੇ, ਪਚਾਨਵੇਂ ਪੈਸੇ ਪਿਛਲੇ, ਗੁੱਡੀਅਰ ਦੇ ਟਾਇਰ ਹੈ ਜੀ। ਏਰੀਆ ਨਰਵਾਣਾ, ਹਰਿਆਣਾ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਸੀ ਸੱਤ ਸੌ ਦਸ ਸਤਾਰਾਂ ਨੌ ਸੌ ਬਾਰਾਂ, ਪਚਾਸੀ ਸੱਤ ਸੌ ਦਸ ਸਤਾਰਾਂ ਨੌ ਸੌ ਬਾਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਖੇਤੀਬਾੜੀ ਵਾਲੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਸਕਰੀਨ 'ਤੇ ਜਮ੍ਹਾਂ ਵੀਡੀਓ ਦੇ ਥੱਲੇ ਖ ਹਰੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਫੁੱਲ ਡਿਟੇਲ ਲਿਖ ਕੇ ਕਾਪੀ ਦੇ ਉੱਤੇ ਸਾਨੂੰ ਦਿਖਾ ਕੇ ਐਡ ਲਗਵਾ ਸਕਦੇ ਹੋ ਜੀ, ਤਾਂ ਕਿ ਅਸੀਂ ਸਿੱਧੀ ਐਡ ਲਾ ਸਕੀਏ, ਕਿਸੇ ਵੀ ਤਰ੍ਹਾਂ ਦੀ ਮਿਸਟੇਕ ਨਾ ਹੋਵੇ। ਜੇ ਤੁਸੀਂ ਫੋਟੋਆਂ ਭੇਜਣੀਆਂ ਤਾਂ ਪੂਰੀ ਫੁੱਲ ਡਿਟੇਲ ਅਤੇ ਆਪਣਾ ਨੰਬਰ ਸਹੀ ਦਿਆ ਕਰੋ ਜੀ। ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਸਿਰਫ ਸਾਡਾ ਨੰਬਰ ਐਡ ਕਰਵਾਉਣ ਦੇ ਲਈ ਹੁੰਦਾ ਜੀ। ਦੂਜਾ ਜੀ ਮਹਿੰਦਰਾ ਟਰੈਕਟਰ 'ਤੇ ਇੱਕ trali ਵਿਕਾਊ ਹੈ। ਮਹਿੰਦਰਾ ਚਾਰ ਸੌ ਪਝੱਤਰ ਡੀ I ਜੀ, ਮਾਡਲ ਉੱਨੀ ਸੌ ਪਚਾਨਵੇਂ, ਏਰੀਆ ਮੋਗਾ ਜੀ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਅੱਸੀ ਹਜ਼ਾਰ। ਪੂਰਾ ਸਾਫ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ। ਮਹਿੰਦਰਾ ਟਰੈਕਟਰ 'ਤੇ ਇੱਕ trali ਵਿਕਾਊ ਹੈ ਜੀ। ਮਹਿੰਦਰਾ ਚਾਰ ਸੌ ਪਝੱਤਰ ਡੀ I, model ਉੱਨੀ ਸੌ ਪਚਾਨਵੇਂ, ਏਰੀਆ ਵੀਰ ਦਾ ਮੋਗਾ ਜੀ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਅੱਸੀ ਹਜ਼ਾਰ। ਪੂਰਾ ਸਾਫ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਅਠਾਰਾਂ ਚਾਰ ਸੌ ਬਾਰਾਂ, ਚੁਰਾਨਵੇਂ ਛੇ ਸੌ ਉਨਤਾਲੀ ਅਠਾਰਾਂ ਚਾਰ ਸੌ ਬਾਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਜੀ। ਦੂਜੀ trali ਬਾਰਾਂ ਬਾਏ ਛੇ ਦੀ ਜੀ, ਰੇਟ ਮੰਗਿਆ ਨੱਬੇ ਹਜ਼ਾਰ। ਇਹਨਾਂ ਦੀ ਫੈਮਿਲੀ ਬਾਹਰ ਕੈਨੇਡਾ ਚਲੀ ਗਈ ਹੈ, ਇਸ ਕਰਕੇ ਇਹ ਸੰਦ ਵੇਚਣਾ ਚਾਹੁੰਦੇ ਨੇ। ਇਹਨਾਂ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਅਠਾਰਾਂ ਚਾਰ ਸੌ ਬਾਰਾਂ, ਚੁਰਾਨਵੇਂ ਛੇ ਸੌ ਉਨਤਾਲੀ ਅਠਾਰਾਂ ਚਾਰ ਸੌ ਬਾਰਾਂ। ਇਸ ਨੰਬਰ 'ਤੇ ਤੁਸੀਂ ਫੋਨ ਕਰਕੇ ਟਰੈਕ ਅਤੇ trali ਖਰੀਦ ਸਕਦੇ ਹੋ ਜੀ।
ਤੀਜੇ ਜੀ scorpio, ਮਾਡਲ ਦੋ ਹਜ਼ਾਰ ਤਿੰਨ, ਟਾਇਰ ਨਵੇਂ ਪਏ ਹੈ, ਏਰੀਆ ਬਟਾਲਾ ਗੁਰਦਾਸਪੁਰ ਹੈ ਜੀ, ਏਸੀ ਓਕੇ ਹੈ, ਨਾਲ ਦਾ ਪੇਂਟ ਪਿਆ ਜੀ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। scorpio ਮਾਡਲ ਦੋ ਹਜ਼ਾਰ ਤਿੰਨ, ਟਾਇਰ ਨਵੇਂ ਪਏ ਹੈ ਜੀ, ਏਰੀਆ ਵੀਰ ਦਾ ਬਟਾਲਾ ਗੁਰਦਾਸਪੁਰ, ਏਸੀ ਓਕੇ ਹੈ, ਨਾਲ ਦੇ ਟਾਇਰ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਸੀ ਦੋ ਸੌ ਸਤੱਤਰ ਚੁਰਾਨਵੇਂ ਤਿੰਨ ਸੌ ਦਸ, ਚੁਰਾਸੀ ਦੋ ਸੌ ਸਤੱਤਰ ਚੁਰਾਨਵੇਂ ਤਿੰਨ ਸੌ ਦਸ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਤਾਂ ਸਾਡਾ ਨੰਬਰ ਵਾਰ-ਵਾਰ ਸਕਰੀਨ 'ਤੇ ਸ਼ੋਅ ਹੋ ਰਿਹਾ ਖ ਹਰੇ ਅਕਸ਼ਰਾਂ 'ਚ ਜੀ। ਇਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਕਈ ਵੀਰਾਂ ਦੇ ਮੈਸੇਜ ਆਉਂਦੇ ਕਿ ਕਿੰਨਾ ਖਰਚਾ, ਕੋਈ ਵੀ ਖਰਚਾ ਨਹੀਂ, ਅਸੀਂ ਤੁਹਾਡੀ ਸੇਵਾ ਵਾਸਤੇ ਬੈਠੇ ਹੁੰਦੇ ਹਾਂ। ਇਸ ਕਰਕੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਹੈ। ਬਸ ਤੁਸੀਂ ਫੋਟੋਆਂ ਜਾਂ ਵੀਡੀਓ ਬਣਾ ਕੇ ਸਾਡੇ WhatsApp number ਜੋ ਸਕਰੀਨ 'ਤੇ ਵਾਰ-ਵਾਰ ਦਿਖਾਇਆ ਜਾ ਰਿਹਾ ਉਸ 'ਤੇ ਭੇਜ ਸਕਦੇ ਹੋ ਜੀ। ਚੌਥਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਉੱਨੀ ਸੌ ਅਠਾਨਵੇਂ, ਟਾਇਰ ਪੈਂਹਠ ਪੈਸੇ ਪਏ ਹੈ ਜੀ, ਏਰੀਆ ਪਿੰਡ ਮੁਲਤਨੀ ਮੁਲਤਨੀਆ ਬਠਿੰਡਾ। ਸਵਰਾਜ ਅੱਠ ਸੌ ਪਚਵੰਜਾ, ਮਾਡਲ ਉੱਨੀ ਸੌ ਅਠਾਨਵੇਂ, ਟਾਇਰ ਪੈਂਹਠ ਪੈਸੇ ਪਏ ਜੀ, ਏਰੀਆ ਕਿਸਾਨ ਵੀਰ ਦਾ ਮੁਲਤਨੀਆ ਬਠਿੰਡਾ। ਨੰਬਰ ਹੈ ਜੀ ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਬਿਆਲੀ ਤੇਈ, ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਬਿਆਲੀ ਤੇਈ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਜਿੰਨੀਆਂ ਵੀ ਅਸੀਂ ਵੀਡੀਓ ਪਾਉਂਦੇ ਹਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਸੁਧਾਰ ਸਕੀਏ, ਕਮੈਂਟ ਕਰਕੇ ਦੱਸਿਆ ਕਰੋ। ਜਿਹੜਾ ਤੁਸੀਂ ਸਕਰੀਨ 'ਤੇ ਖ ਹਰੇ ਅਕਸ਼ਰਾਂ 'ਚ ਨੰਬਰ ਦੇਖ ਰਹੇ ਹੋ ਜੀ, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਕਈ ਵੀਰ ਭੁਲੇਖੇ ਨਾਲ ਸਾਨੂੰ ਫੋਨ ਲਾ ਲੈਂਦੇ, ਇਸ ਕਰਕੇ ਸਾਡਾ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਹੈ। ਪੰਜਵਾਂ ਜੀ ਟਰੈਕਟਰ sonalika ਸੱਤ ਸੌ ਪੰਜਾਹ ਆਰ ਐਕਸ, ਮਾਡਲ ਦੋ ਹਜ਼ਾਰ ਤੇਰ੍ਹਾਂ ਜੀ। ਰੇਟ ਮੰਗੇ ਕਿਸਾਨ ਵੀਰ ਨੇ ਚਾਰ ਲੱਖ ਪੰਜਾਹ ਹਜ਼ਾਰ। ਏਰੀਆ ਕਿਸਾਨ ਵੀਰ ਦਾ ਮੋਗਾ, ਟਾਇਰ ਅੱਸੀ ਪੈਸੇ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਚੁਹੱਤਰ ਪਝੱਤਰ, Tractor Sonalika ਸੱਤ ਸੌ ਪੰਜਾਹ R X, model ਦੋ ਹਜ਼ਾਰ ਤੇਰਾਂ ਜੀ। ਰੇਟ ਮੰਗੇ ਕਿਸਾਨ ਵੀਰ ਨੇ ਚਾਰ ਲੱਖ ਪੰਜਾਹ ਹਜ਼ਾਰ। ਏਰੀਆ ਮੋਗਾ, ਟਾਇਰ ਅੱਸੀ ਪੈਸੇ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਚੁਹੱਤਰ ਪਚੱਤਰ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੋ ਸਕੇ ਤਾਂ ਵੱਧ ਤੋਂ ਵੱਧ WhatsApp ਗਰੁੱਪਾਂ 'ਚ ਵੀ ਸ਼ੇਅਰ ਕਰਦਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਘਰ ਬੈਠੇ ਟਰੈਕਟਰ ਵੇਚ ਤੇ ਖਰੀਦ ਸਕਣ। ਧੰਨਵਾਦ।